ਓਏ ਆ ਓਏ ਮੇਲੇ, ਬੱਲੇ ਬੱਲੇ, ਕਿੱਧਰ ਤੁਰਿਆ ਫਿਰਦਾ?
ਆ ਖੇਤ ਨੂੰ ਜਾ ਕੇ ਆਂਦਾ ਸੀ।
ਭੁੱਕੀ ਦਾ ਡੱਬਾ ਨਾਲੇ ਰੱਖਦੇ ਫਿਰ ਝੋਲੇ 'ਚ ਹੈ।
ਉਹ ਭੁੱਕੀ ਕਾਹਨੂੰ ਐ, ਇਹਦਾ ਥਰਮੋਸ ਜਿਆ ਚਾਹ ਵਾਲੀ।
ਕਿਉਂ?
ਖੇਤ ਮਿਸਤਰੀ ਜੇ ਲੱਗ ਰਹੇ ਨੇ ਯਾਰ, ਆਪਣਾ ਗੇਟ ਜਾ ਖਰਾਬ ਹੋ ਰਿਹਾ ਸੀਗਾ ਖੇਤ ਵਾਲਾ ਤਖਤਾ ਹੈ।
ਖੇਤੇ ਬਣਾ ਲਿਆ ਕਰੂੰਗਾ ਚਾਚੂ ਜੀ, ਖੇਤੇ ਬਣਾ ਲਿਆ ਕਰੋ।
ਉਹ ਖੇਤ ਫਿਰ ਹੁਣ ਆਪਣਾ ਤਾਂ ਯਾਰ ਠੇਕੇ ਤੇ ਦਿੱਤਾ ਹੋਇਆ। ਉਹਦਾ ਠੇਕੇ ਵਾਲਾ ਕਹਿੰਦਾ ਭਾਈ ਗੇਟ ਤੁਹਾਡਾ ਮਾਜੂ ਹੋ ਗਿਆ, ਕਹਿੰਦਾ ਮੇਰਾ ਉਰੇ ਸਮਾਨ ਪਿਆ ਹੁੰਦਾ, ਇਹ ਨਵਾਂ ਲਵਾ ਕੇ ਦਿਓ।
ਅੱਛਾ, ਕੀ ਕਹਿੰਦੇ ਨੇ ਵੋਟਾਂ ਫਿਰ?
ਹਾਂ, ਉਹ ਲਵਾਉਂਦੇ ਤੇ ਵੋਟਾਂ ਮਾਰੋ ਮਾਰਾ ਕੰਮ।
ਭਾਈ ਦਾ ਪਹਿਲੀ ਵਾਰ ਦੇਖ ਰਿਹਾ ਉਹ ਮੈਂ ਤਾਂ ਕੰਜਰ ਦਾ ਇੰਨਾ ਤਾਂ ਦਿਲਚਸਪੀ ਲੋਕ ਆ ਸਰਪੰਚੀ ਵੇਲੇ ਨੀ ਲੈਂਦੇ ਹੈਗੇ।
ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾ, ਮਹਾ ਅਸੀਂ ਤਾਂ ਮਸਾਂ ਕਹਿ ਕਹਾ ਕੇ ਬਈ ਸੀਟ ਬੰਦੇ ਨੂੰ ਆਪਣੇ ਨੂੰ ਟਿਕਟ ਦਵਾਈ ਐ।
ਹੈਂ ਹੈਂ,
ਹੁਣ ਜੇ ਬੰਦਾ ਕਿਤੇ ਆਪਣਾ ਜਿੱਤ ਜੇ, ਇੱਜ਼ਤ ਜੀ ਰਹਿ ਜੇ ਆਪਣੀ
ਪੂਰਾ ਜ਼ੋਰ ਲਾ ਰੱਖਿਆ ਹੈ।
ਫੁੱਲ ਜਮਾਇਣ।
ਇਹ ਕੰਜਰ ਦੀਆਂ ਵੋਟਾਂ ਦੇ ਮੈਂਬਰ ਦੇ ਇਹ ਕੰਮ ਕਾਰ ਕੀ ਹੁੰਦਾ ਇਹ ਮੈਂਬਰ ਦਾ? ਜੇ ਜਿੱਤ ਜੇ
ਜਿਹੜਾ ਮੈਂਬਰ ਬਣ ਜਾਂਦਾ ਹੈ, ਮੈਂਬਰ ਬਣ ਜਾਂਦਾ ਹੈ।
ਹੈ ਨਹੀਂ, ਮੈਂਬਰ ਬਣ ਕੇ ਕੁਛ ਤਾਂ ਕਰਦਾ ਉਹ, ਜਿਵੇਂ ਸਰਪੰਚ ਆਪਣੇ ਗ੍ਰਾਂਟ ਲੈ ਕੇ ਪਿੰਡ ਤੇ ਲਾਉਂਦੇ ਨੇ, ਇਹਦਾ ਕੀ ਕੰਮ ਹੁੰਦਾ ਉਹ ਬਈ?
ਐਂ ਤਾਂ ਫਿਰ ਇੰਨਾ ਨਹੀਂ ਆਪਾਂ ਨੂੰ ਡੰਗਾਈ ਚ ਪਤਾ ਵੀ ਕੀ ਹੁੰਦਾ, ਵੀ ਉਹ ਐਵੇਂ ਚੱਲ ਜਿੱਤ ਜਾਂਦਾ ਐ, ਵੀ ਬੰਦਾ ਖੜਾ ਕਰੇ ਜਿੱਤ ਗਿਆ ਆਪਣਾ, ਬਸ ਠੀਕ ਹੈ।
ਅੱਛਾ, ਜਾਂ ਪਿਸ਼ਾਬ ਕਰ ਲਾ।
ਹੋਰ ਹੈ ਸਾਫ ਕਰ ਲੈ।
ਅੱਛਾ ਭਾਵੇਂ ਤਾਂ ਇੱਕ ਗੱਲ ਤਾਂ ਹੈਗੀ ਆ ਬਾਈ ਹਨਾ, ਕੰਜਰ ਦੇ ਲੋਕ ਭੱਜੇ ਫਿਰਦੇ ਨੇ, ਵੱਡੇ ਵੱਡੇ ਲੀਡਰ ਨੇ ਹੈ, ਦੇਖ ਲਾ ਉਹ ਪਿੰਡਾਂ 'ਚ ਤੁਰੇ ਫਿਰਦੇ ਨੇ ਹੈ।
ਹਾਂ ਹਾਂ ਬਈ ਫਿਰ ਨਹੀਂ ਐ, ਫਿਰ ਹੁਣ ਵੋਟਾਂ ਨੇ ਹੈ।
ਉਹ ਮੈਂ ਤਾਂ ਪਹਿਲੀ ਵਾਰ ਦੇਖਿਆ ਵੀ ਭਾਈ ਐ ਲੀਡਰ ਵੀ ਕਹਿੰਦਾ ਵੀ ਲੈ ਕੰਮ ਛੱਡੀ ਫਿਰਦੇ ਨੇ ਹੈ।
ਓਹੋ ਫਿਰ ਬਈ ਹੁਣ ਇਹਨਾਂ ਦਾ ਕਹਿੰਦੇ ਨਹੀਂ ਹੁੰਦੇ, ਜਿਵੇਂ ਹੁਣ ਆਪਣਾ ਕੋਈ ਕੰਮ ਦਾ ਸੀਜ਼ਨ ਹੁੰਦਾ ਹੈ, ਕੋਈ ਟਾਈਮ ਹੁੰਦਾ ਹੈ, ਹੁਣ ਇਹਨਾਂ ਦਾ ਬਸ ਇਹੀ ਸੀਜ਼ਨ ਹੈ।
ਹਾਂ,
ਹੈ ਇਹ ਦੋ ਚਾਰ ਬੰਦੇ ਦੇ ਮੂੰਹ ਲੱਗਣਗੇ ਬਈ, ਫੇਰ ਇਹ ਪਾਊ ਅਗਲਾ ਵੋਟ।
ਤੂੰ ਐ ਹਿਸਾਬ ਲਾ ਲਾ ਮੇਲੇ ਦੇਖ ਲੈ, ਹੁਣ ਪਿੰਡੋਂ ਪਿੰਡੀ ਪਏ ਫਿਰਦੇ ਨੇ ਵੱਡੇ ਵੱਡੇ ਜਿਹੜੇ ਦਿੱਗਜ ਲੀਡਰ ਨੇ।
ਹਾਂ ਹਾਂ
ਜਦੋਂ ਵੋਟਾਂ ਮੁੱਕ ਗਈਆਂ, ਬੰਦੇ ਜਿੱਤ ਗਏ ਜਾਂ ਹਾਰ ਗਏ, ਇਹਨਾਂ ਨੇ ਚੰਡੀਗੜ੍ਹ 'ਚ ਵੜ ਜਾਣਾ, ਮੁੜ ਕੇ ਇਹਨਾਂ ਨੇ ਐ ਲਾ ਲਾ ਵੀ ਦਿਖਾਈਓ ਨਹੀਂ ਦੇਣਾ
ਹਾਂ, ਉਹ ਗੱਲ ਐ ਹੈ, ਪਤਾ ਕੀ ਆ ਭਰਪੂਰਾ, ਤੁਸੀਂ ਨਹੀਂ ਇਹ ਗੱਲਾਂ ਸਮਝਦੇ।
ਹੈ। ਹਾਂ
ਮੈਂ ਤਾਂ ਹੁਣ ਮਾੜਾ ਮੋਟਾ ਬਾਹਰ ਅੰਦਰ ਇਹਨਾਂ ਨਾਲ ਰਹਿੰਦਾ।
ਹੈ,
ਹੁਣ ਇਹ ਚੰਡੀਗੜ੍ਹ ਤਾਂ ਫਿਰ ਬਈ ਇਹਨਾਂ ਦਾ ਕੰਮ ਹੀ ਚੰਡੀਗੜ੍ਹ ਹੁੰਦਾ ਨਾ, ਉਰੇ ਇਹ ਕੀ ਕਰਨਾ।
ਤੂੰ ਐ ਲਾ ਲੈ ਮਹਾ ਅਸੀਂ ਟਰਾਂਸਫਾਰਮ ਬਦਲਾਉਣਾ ਵੀ ਆਪਣੇ ਪਿੰਡ ਵਾਲਾ, ਪਿਛਲੇ ਗਰਮੀ ਦੀ ਗੱਲ ਐ, ਕੰਜਰ ਦੇ ਅੰਦਰੋਂ ਨਿਕਲ ਕੇ ਨਹੀਂ ਆਇਆ।
ਹਾਂ ਅੱਛਾ, ਮਿਲੇ ਹੀ ਨਹੀਂ ਤੁਹਾਨੂੰ।
ਮੈਂ ਕਿਹਾ ਲੈ ਹੱਦ ਹੋ ਗਈ, ਬਾਹਰ ਪੁਲਿਸ ਵਾਲਾ ਕਹਿੰਦਾ ਕਰੇ ਵੀ ਮੀਟਿੰਗ ਚੱਲਦੀ ਐ, ਮੀਟਿੰਗ ਚੱਲਦੀ ਐ।
ਹਾਂ ਅੱਛਾ,
ਹੈ ਕੰਜਰ ਦੀ ਏਡੀ ਕਿਹੜੀ ਮੀਟਿੰਗ ਹੋ ਗਈ, ਹੁੰਡਾ ਮੀਟਿੰਗਾਂ ਹੋ ਗਈ ਇਹਨਾਂ ਦੀਆਂ।
ਹਾਂ ਇਹ ਤਾਂ ਗੱਲ ਹੈਗੀ ਆ, ਇਹ ਤਾਂ ਗੱਲ ਕਰ ਤੇਰੀ ਸਿਆਣੀ ਹੈ ਗੱਲ।
ਸੋਚਣ ਵਾਲੀ ਗੱਲ ਐ, ਅਸਲ ਵਿੱਚ ਜ਼ਿਮੀਂਦਾਰ ਬੌਲਾ, ਇਹਨੂੰ ਬੌਲਾ ਬਣਾਈ ਜਾਂਦੇ ਨੇ ਲੀਡਰ ਹੈ, ਆਪਾਂ ਭੋਲੇ ਆ, ਇਹਨਾਂ ਮਗਰ ਲੱਗ ਜੰਨੇ ਆ।
ਹਾਂ ਭੋਲੇ, ਹਾਂ ਇਹ ਪਰ
ਬਾਕੀ ਬਾਈ ਤੇਰੇ ਵਰਗਾ ਬੋਤਲ ਵਾਲਾ ਹੈ।
ਗੱਲ ਹੋਰ ਹੈ ਭਰਪੂਰ ਸਿੰਘ, ਮੇਰੀ ਇਹ ਵੀ ਸੁਣ ਲੈ, ਬੋਤਲ ਵਾਲੀ ਵੀ ਸੁਣ ਲੈ। ਹੁਣ ਤੂੰ ਜਿਵੇਂ ਕਹਿਣਾ ਵੀ ਮੰਨ ਲੈ ਸਰਕਾਰ ਖਾਂਦੀ ਆਪਾਂ ਨੂੰ, ਹੁਣ ਆਪਣੇ ਲਵੇ ਵੀ ਆਹੀ 5-7 ਦਿਨ ਨੇ ਬਈ, ਖਾਵਾਂਗੇ ਆਪਾਂ ਤਾਂ ਜੱਜ ਕੇ ਕਹਿ ਕੇ ਖਾਵਾਂਗੇ।
ਹਾਂ,
ਆਪਾਂ ਕਿਹੜਾ ਕੁਲ ਕੋਚ ਖਾਂਦੇ ਆ, ਆਪਾਂ ਤਾਂ ਲੈਨੇ ਆ ਅਗਲੇ ਤੋਂ ਬੋਤਲ ਵੀ ਲੈਨੇ ਆ, ਆਪਣਾ ਦੂਜਾ ਸੁੱਕਾ ਸਮਾਨ ਵੀ ਲੈਨੇ ਆ।
ਭੈਣ ਦਾ ਖਸਮ ਇੱਕ ਦੇਖ ਲੈ।
ਹਾਂ।
ਕਹਿੰਦੇ ਨੇ ਨਸ਼ਾ ਖਤਮ ਕਰਦਾ, ਨਸ਼ਾ ਖਤਮ। ਆਹ ਦਿਨਾਂ ਚ ਆ ਕੇ ਨਸ਼ਾ ਘਰ ਘਰ ਹੋ ਜਾਂਦਾ।
ਨਸ਼ਾ ਖਤਮ ਕਿੱਥੋਂ ਕਰਨਾ? ਨਸ਼ਾ ਤਾਂ ਆਪ ਪਹੁੰਚਦਾ ਕਰਦਾ ਅਗਲਾ ਵੀ ਭਾਈ ਤੁਸੀਂ ਲੈ ਜਾਓ ਸਮਾਨ, ਜਿੰਨਾ ਚੱਕਣਾ ਚੱਕ ਲਓ, ਪਰ ਵੋਟ ਪਾ ਦਿਓ।
ਚੱਲ ਮੈਨੂੰ ਕਹਿੰਦਾ ਕਿ ਆਪਣੇ ਵਾਲਾ ਸਰਪੰਚ।
ਹਾਂ।
ਕਹਿੰਦਾ ਉਹ ਦਵਾ ਦਿੰਦਾ ਤੈਨੂੰ।
ਕੀ?
ਖੁੰਡੀ ਦਵਾ ਦਿੰਦਾ, ਕਹਿੰਦਾ ਇੱਕ ਸਰਕਾਰੀ ਖੁੰਡੀ ਆਉਂਦੀ ਨੇ ਪੈਰ ਸੋਟੀਆਂ।
ਤੁਰਨ ਵਾਲੀਆਂ?
ਹਾਂ।
ਹਾਂ।
ਮੈਂ ਕਿਹਾ ਇਹ ਦਿੰਦੇ ਸਾਰ ਬੈਟਰੀ ਵਾਲਾ ਸਾਈਕਲ ਦਿਓ, ਜਿਹੜਾ ਮੇਰੇ ਵਰਗਾ ਖੇਤ ਵਗ ਜੇ।
ਇਹਦਾ ਗੱਲ ਕਰਦੇ ਦੀ ਸਿਆਣੀ ਹੈ, ਚਾਹੀਦਾ ਤਾਂ ਹੈ ਭਾਈ।
ਹੈਂ?
ਚਾਹੀਦਾ ਤਾਂ ਹੈ, ਇਹ ਕੰਮ ਕਰਨੇ ਤਾਂ ਚਾਹੀਦੇ ਨੇ। ਪਰ ਹੁਣ ਐ ਵੀ ਸਰਕਾਰ ਵੀ ਕੀ ਹੈ।
ਆ ਭੈਣ ਦਾ ਗੁਰਮੇਲ ਕਿਹੜਾ ਮੁੰਡਾ ਜਿਹਾ ਨਹੀਂ ਹੈਗਾ?
ਹਾਂ, ਲੱਗਦਾ ਤਾਂ ਉਹੀ ਹੈ।
ਵੀ ਚੋਦ ਲਾ ਤੜਕੀ ਆ ਦੇਖ ਲੈ, ਤੀਵੀਂ ਲਈ ਫਿਰਦਾ ਖੇਤ।
ਬਸ ਹੁਣ ਅੱਜ ਕੱਲ੍ਹ ਹੋਰ ਇਹੀ ਕੁਛ ਚੱਲ ਰਿਹਾ, ਜਿੱਧਰ ਮਰਜ਼ੀ ਵਗ ਜਾ, ਸਾਰੇ ਪਾਸੇ ਇਹੀ ਹਾਲ ਹੈ।
ਵੀ ਤੂੰ ਵਿਆਹ ਕਰਾਇਆ, ਚੰਗਾ ਭਲਾ ਘਰੇ ਰੱਖ।
ਹਾਂ।
ਤੜਕੀ ਕੰਜ ਦਾ ਲੈ ਭੈਣ ਤੇਰਾ ਪਹੀ ਚ ਐ ਭੱਜ ਲੈਂਦੇ ਦੋਨੇ ਜੀ, ਉਹ ਐ ਭੱਜ ਲੈਂਦੇ ਨੇ, ਮੋਬਾਈਲ ਜਿਹਾ ਲੈ ਰੱਖਿਆ ਮੇਰੇ ਸਾਲਿਆਂ ਨੇ।
ਅੱਛਾ, ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਓਏ।
ਮੈਨੂੰ ਪਰਸੋਂ ਸਾਲਾ ਜਦੋਂ ਇੱਥੋਂ ਭੱਜੀ ਬਹੂ ਦੀ, ਮੈਂ ਕਿਹਾ ਲੈ ਭੈਣ ਦੇ ਖਸਮ ਦਾ ਕਿਤੇ ਵੀ ਨਾ ਜਵਾਕ ਦਾ ਸਪਰੇਅ ਸਪਰੂ ਪੀ ਜਾਵੇ।
ਹਾਂ। ਹਾਂ।
ਉਧਰੋਂ ਮੈਂ ਭੱਜ ਲਿਆ, ਉਧਰੋਂ ਕੂਕਰ ਨੂੰ ਬੋਲ ਮਾਰਤਾ, ਮੈਂ ਕਿਹਾ ਆਈ ਉਹ ਕਦੇ ਮੁੰਡੇ ਨੂੰ ਕਰੰਟ ਕਰੰਟ ਲੱਗ ਗਿਆ।
ਹਾਂ।
ਜਦੋਂ ਇੱਥੇ ਦੇਖੀ ਆ ਕੇ ਮੈਂ ਐ ਨੱਚਣ ਲੱਗ ਰਹੀ ਲੈ ਐ ਕਰਕੇ।
ਹਾਂ। ਓਏ, ਇਹ ਤਾਂ ਹੁਣ ਮੈਂ ਕਹਿੰਦਾ ਇਹਦਾ ਬਾਹਲਾ ਫੈਲ ਗਿਆ ਕੰਮ ਜਾਂ ਤਾਂ ਇਹਦਾ ਬਾਹਲਾ ਹੋ ਰਿਹਾ, ਹੁਣ ਇਹਦਾ ਘਰੋਂ ਘਰੀ ਚੱਲ ਪਿਆ ਕੰਮ।
ਹੈਂ? ਇਹ ਖਸਮ ਦਾ ਰਹੀ ਨਹੀਂ ਧਿਰਗਾ।
ਇੱਕ ਕੱਪੜੇ ਭਾਵੇਂ ਦੇ ਖਾਸਮ ਪਤਾ ਨਹੀਂ ਕਿੱਥੋਂ ਦਾ ਲਿਆਉਂਦੇ ਨੇ, ਕਿੱਥੋਂ ਨਾ, ਇਹੋ ਜਿਹੇ ਪਾਉਂਦੇ ਨੇ ਵਿੰਗੇ ਟੇਢੇ।
ਮੇਰੇ ਪੁੱਤ ਦੀ ਨਾ ਧੁੰਨੀ ਨੰਗੀ ਕਰ ਰੱਖੀ।
ਧੁੰਨੀ ਦਾ ਧੁੰਨੀ ਇੱਥੋਂ ਆਏ ਚੇਪੂਆ, ਜਮੀ ਆਏ ਚੇਪੂਆ ਕਰਕੇ ਪਾਰ ਕਰਦਾ ਜਮੀ ਭਾਵੇਂ ਨੇ।
ਬਹੂ ਕਹਿੰਦੇ ਜੁੰਮ ਜਾਂਦੇ ਆ ਜੁੰਮ।
ਆਹੋ।
ਬਹੂ ਇੰਨੀ ਜੁੰਮ।
ਓਏ ਇਹਦਾ ਯਾਰ ਹੁਣ ਤਾਂ ਰਹੀ ਧਿਰਗੇ ਨਹੀਂ ਰਿਹਾ ਕੋਈ।
ਵੀ ਵਿਆਹਤੀ, ਹੁਣ ਕਾਹਦੀ ਸ਼ਰਮ ਆ? ਹੂੰ? ਪਹਿਲਾਂ ਤਾਂ ਮਾੜਾ ਮੋਟਾ ਕੁੜੀ ਕਰਕੇ ਨਹੀਂ ਨਾ ਅੰਦਰ ਬਾਹਰ ਜਾਣਾ ਪੈਂਦਾ ਸੀ ਆਪਾਂ ਨੂੰ, ਡਰ ਹੁੰਦਾ ਸੀਗਾ, ਚਲ ਸ਼ਰਮ ਹੁੰਦੀ ਸੀ।
ਉਸ ਨਹੀਂ ਇਹ ਕੱਢਣਾ ਪਾਉਣ ਨੂੰ ਹੈਗਾ। ਕਿੱਲਾ ਪਹਿਲਾਂ ਗੱਡੀ ਚਾੜਤਾ, ਕਿੱਲਾ ਹੋਰ ਚਾੜ ਦੇਣ ਗੱਡੀ ਇਹ।
ਇਹਦਾ ਭਲ ਹੁੰਦੀ ਹੈ ਜਰਦੇ ਵਾਂਗੂ ਇਹ ਵੀ ਇੱਕ।
ਆਇਆ ਚਾਹ ਪੀਏ।
ਆਂਗਣਵਾੜੀ ਵਾਲੀ ਉਹ ਲੈ ਕੇ ਆਉਂਗਾ ਤੈਨੂੰ ਮੈਂ। ਮੇਰੀ ਗੱਲ ਸੁਣ। ਹਾਂ ਸਰਦਾਰ, ਅੱਛਾ ਜਨਾਬ, ਕੋਈ ਗੱਲ ਨਹੀਂ। ਹਾਂ ਕੋਈ <laughs> ਠੀਕ ਹੈ ਜਨਾਬ, ਮੈਂ ਕਹਿ ਦਿੰਦਾ ਜੀ, ਮੈਂ ਪਵਾ ਦਿੰਦਾ ਮੈਂ ਕਹਿ ਕੇ।
ਇਹ ਆ ਪਾਵਾ ਤਾਂ ਪਵਾ ਲੈ ਮੰਜੇ ਦਾ।
ਉਰੇ ਕੀ ਹਾਲ ਆ?
ਵਧੀਆ। ਆ ਪਾਵਾ ਤਾਂ ਪਵਾ ਲੈ ਮੰਜੇ ਦਾ, ਭਾਵੇਂ ਸਾਰਾ ਮੰਜੇ ਦਾ ਬੇੜਾ ਗਰਕ।
ਬਈ ਯਾਰ, ਤੂੰ ਲੋਹੇ ਦਾ ਬਣਿਆ ਹੋਇਆ ਹੈਂ?
ਓਏ ਲੋਹੇ ਦਾ ਨਹੀਂ ਕਹਿੰਦਾ ਖਸਮਾ, ਲੱਕੜ ਦੇ ਮੰਜੇ ਹੁਣ ਪਾਵੇ ਨਹੀਂ ਮਿਲਦੇ, ਲੋਹੇ ਦੇ ਮੰਜੇ ਚੱਲ ਪਏ ਹੁਣ।
ਉਹ ਪੈਸਾ ਦੇ ਕੇ ਚਾਹੇ ਲੋਹੇ ਦੇ ਤੋਂ ਲੱਕੜ ਦੇ ਤੂੰ ਆਹ ਬਣਾ ਲਾ ਹੀਰੇ। ਪਾਵੇ
ਇੱਥੇ ਬੈਠਾ ਲਾਈਟ ਡਿੱਕੀ ਜਾਂਦਾ, ਕੱਲ੍ਹ ਆ ਜਾਂਦਾ, ਕੱਲ੍ਹ ਸੂਆ ਦਲ ਦਲ ਪੈਂਦਾ ਸੀ, ਪਾਣੀ ਆਈਂ ਜੇ ਤੁਰਿਆ ਫਿਰਦਾ ਸੀ।
ਉਹ ਕੱਲ੍ਹ ਕੁੜੀ ਦਾ ਵਿਆਹ ਸੀਗਾ।
ਇਹਦੀ ਕੁੜੀ ਦਾ?
ਕੁੜੀ ਦਾ ਉਹ ਮੈਂ ਨਾ ਮਿੱਤਰ ਦੀ ਦਾ, ਕੁੜੀ ਦੇ ਵਿਆਹ 'ਚ ਸੀ।
ਜਿਹੜੀ ਉਹ ਤੇਰੇ ਬੁਲਾ ਰੱਖੀ ਦੀ?
ਹੂੰ।
ਆਹੋ। ਇੰਦਿਆ ਖਾਸਮਾ ਮੱਦੜ ਜੀ ਤੀਵੀਂ ਆ, ਉਹਦੇ ਕੀ ਕੱਢੇ ਆ, ਕੀ ਪਾਵੇਂ, ਉਹ ਦੱਸ ਗੱਲ ਹੈ ਕੋਈ ਇਹ?
ਪਰ ਪਹਿਲੀ ਗੱਲ ਤੂੰ ਐਵੇਂ ਨਾ ਬੋਲ ਮੱਦੜ ਜੀ ਨੂੰ।
ਤੇ ਤੇਰਾ ਉਹਦਾ ਕੋਈ ਮੇਲ ਹੈਗਾ ਭਲਾ?
ਉਹ ਮੇਰੇ ਨਾਲ ਉੱਥੇ ਖੜੀ ਹੈ ਜਿੱਥੇ ਮੇਰੀ ਘਰ ਵਾਲੀ ਨਹੀਂ ਖੜੀ ਸੀ। ਮੇਰੀ ਜਾਨ ਬਚਾਈ ਆ ਉਹਨੇ, ਮੇਰੀ ਘਰ ਵਾਲੀ ਵੀ ਸਾਥ ਛੱਡ ਗਈ ਸੀ ਮੇਰਾ।
ਹਾਂ।
ਹਾਂ।
ਇਹੋ ਜਿਹਾ ਕੀ ਕਰਤਾ ਨੇ?
ਆ ਜਦੋਂ 2020 ਚ ਕਰੋਨਾ ਆਇਆ।
ਹੈਂ।
ਮੈਨੂੰ ਕਿਤੇ ਕਰੋਨਾ ਹੋ ਗਿਆ। ਜਦੋਂ ਕਰੋਨਾ ਹੋਇਆ, ਮੁਲਾਜ਼ਮਾਂ ਨੇ ਮੈਨੂੰ ਆਂਗਣਵਾੜੀ 'ਚ ਬੰਦ ਕਰਤਾ। ਦੋ ਤਿੰਨ ਜਾਣੇ ਹੋਰ ਸੀਗੇ ਅਲੱਗ-ਅਲੱਗ, ਉਹ ਬੰਦ ਕਰਤਾ। ਮੇਰੀ ਘਰ ਵਾਲੀ ਤਾਂ ਜਾਣੀ ਕਿ ਲਵੇ ਤਾਂ ਲੱਗਣ ਨਹੀਂ ਦਿੰਦਾ ਸੀ ਕੋਈ, ਉਹ ਆਪ ਵੀ ਨਹੀਂ ਆਉਂਦੀ ਸੀਗੀ, ਯਾਰ ਕਰੋਨਾ ਨਾ ਹੋ ਜਾਵੇ। ਫਿਰ ਇਹ ਆਈ ਮੇਰੇ ਕੋਲ, ਇਹ ਮੈਨੂੰ ਰੋਟੀ ਇਹ ਆਂਗਣਵਾੜੀ 'ਚ ਪਹਿਲਾਂ ਲੱਗੀ ਹੋਈ ਸੀ, ਇਹਦੀ ਡਿਊਟੀ ਲਾਈ ਹੋਈ ਸੀਗੀ।
ਇਹ ਕਿਵੇਂ ਆ ਗਈ ਤੇਰੇ ਕੋਲ ਉੱਥੇ?
ਇਹ ਹੋਰ ਦੇ ਲਵੇ ਨਹੀਂ ਜਾਂਦੀ ਸੀਗੀ। ਇਹ ਮੈਨੂੰ ਇਹ ਚਾਹ ਪਾਣੀ, ਇਹਨੇ ਇੰਨੀ ਕੋਲੋਂ ਚਾਹ ਪਾਣੀ ਫੜਾਉਣਾ ਨਹੀਂ, ਕਰੋਨਾ ਵੇਲੇ ਇੰਨੀ ਦੂਰ ਹੁੰਦਾ ਬੰਦਾ, ਇਹ ਇੰਨੀ ਨੇੜੇ ਹੋ ਕੇ ਚਾਹ ਪਾਣੀ ਫੜਾਉਂਦੀ ਸੀ। ਕਹਿੰਦੀ, ਆਹ ਲੈ ਚੱਕ ਪਾਣੀ, ਆਹ ਲੈ ਚੱਕ ਚਾਹ, ਨਹਾਉਣ ਵਾਸਤੇ ਗਰਮ ਪਾਣੀ ਕਰਕੇ ਉਹ ਦੇਣਾ ਦੇ ਲਾ।
ਫਿਰ ਤਾਂ ਤੇਰੇ ਸਿਰ ਤੇ ਉਹ ਹੈ।
ਅਹਿਸਾਨ।
ਅਹਿਸਾਨ ਪਾਇਆ ਤੇਰੇ ਸਿਰ ਤੇ, ਕਹਿੰਦੇ ਹੁੰਦੇ ਨੇ।
ਪਾਇਆ।
ਫੇਰ ਤਾਂ ਭਾਈ ਤੇਰਾ ਫਰਜ਼ ਬਣਦਾ ਸੀ ਕਰਨਾ, ਦੇਖਾ ਹੈਂ।
ਕੀਤਾ।
ਇਹਦਾ 4 ਰੁਪਏ ਨਹੀਂ ਕਹਿੰਦਾ, ਮਦਦ ਵੀ ਕਰਨਾ, ਕੀ ਮਾੜਾ ਮਰਦਾ ਸੀ, ਬਥੇਰੇ ਪੈਸੇ ਸਰਕਾਰੀ ਨੌਕਰੀ ਦਾ ਇਹ।
ਕੀਤਾ ਆਪਾਂ ਨੇ, ਕੀਤਾ।
ਅੱਛਾ।
ਵੀ।
5-4 ਲੱਖ ਰੁਪਏ ਦੇਤਾ ਦੀ?
11 ਲੱਖ ਰੁਪਈਆ।
ਅੱਛਾ।
22 ਲੱਖ ਰੁਪਏ ਰਿਟਾਇਰਮੈਂਟ ਤੇ ਮਿਲਿਆ ਸੀ, 11 ਲੱਖ ਆਪਾਂ ਇੱਧਰ ਲਾਤਾ।
ਨਾ ਤੇ ਰਿਸ਼ਤੇਦਾਰਾਂ ਨੇ ਪੁੱਛਿਆ ਕਿਸੇ ਨੇ ਉੱਥੇ ਵੀ ਇਹ ਕੌਣ ਆ ਬੰਦਾ, ਮੁਲਾਜ਼ਮ ਜਾਂ ਕੌਣ ਤੁਰਿਆ ਫਿਰਦਾ ਬਿਜਲੀ ਵਾਲਾ ਢਿੱਡਲ ਜਾ?
ਰਿਸ਼ਤੇਦਾਰਾਂ ਨੇ ਤਾਂ ਇੰਨੀ ਇੱਜ਼ਤ ਕੀਤੀ ਆ, ਇਹਨਾਂ ਤੋਂ ਕੋਈ ਪੁੱਛਦਾ ਹੀ ਨਹੀਂ ਸੀ।
ਹੈਂ।
ਨਾ, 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 ਕੋਈ ਇਹਨਾਂ ਮਾਮੇ, ਚਾਚੇ, ਤਾਏ ਕੋਈ ਨਹੀਂ ਪੁੱਛਦਾ ਸੀ ਇਹਨਾਂ ਨੂੰ। ਸਾਰੇ ਰਿਸ਼ਤੇਦਾਰ ਮੈਨੂੰ ਪੁੱਛਦੇ ਸੀ।
ਹੈਂ।
ਟੈਂਟ ਵਾਲਾ ਕੋਈ ਆਇਆ ਵੇ, ਉਹਨਾਂ ਨੇ ਜਾ ਕੇ ਬਲਵੀਰ ਚੰਦ ਨੂੰ ਪੁੱਛੋ, ਉਹ ਬੈਠਾ।
ਹੈਂ।
ਕੋਈ ਹੋਰ ਆਵੇ, ਜਨਰੇਟਰ ਵਾਲਾ, ਟੈਂਟ ਵਾਲਾ, ਆਹ ਖਾਣੇ ਪੀਣ ਵਾਲਾ, ਹਲਵਾਈ ਵਾਲਾ, ਕਹਿੰਦਾ ਬਲਵੀਰ ਚੰਦ ਕੋਲ ਜਾਓ।
ਹੈਂ।
ਮੈਂ ਕੁਰਸੀ ਡਾਹ ਕੇ
ਮਤਲਬ ਤੇਰੀ ਪੂਰੀ ਇੱਜ਼ਤ ਕਰੀ ਬੰਦੇ ਨੇ।
ਉਹ ਬੰਦੇ ਨੇ ਨਹੀਂ, ਬੰਦਿਆਂ ਨੇ।
ਅੱਛਾ।
ਸਭ ਨੇ ਕੀਤੀ ਆ।
ਫੇਰ ਭਾਈ ਬਣਦਾ ਹੈ। ਫੇਰ ਤਾਂ ਦੇਖੋ, ਜਿਹੜਾ ਬੰਦਾ ਕਦੇ ਅਹਿਸਾਨ ਨੂੰ ਨਹੀਂ ਮੋੜਦਾ, ਉਹ ਸਾਲਾ ਬੰਦਾ ਫੁੱਦੂ ਏ ਹੁੰਦਾ ਹੈ। ਚਾਹੇ ਅਹਿਸਾਨ ਤੀਵੀਂ ਨੇ ਕਰਤਾ, ਚਾਹੇ ਬੰਦੇ ਨੇ ਕਰਤਾ, ਉਹਦਾ ਅਹਿਸਾਨ ਭਾਈ ਦੂਣਾ ਕਰਕੇ ਮੋੜੋ, ਫੇਰ ਅਸਲ ਬੰਦਾ ਉਹ।
ਨਹੀਂ, ਆਪਾਂ ਕੀਤਾ ਯਾਰ ਉਹਨਾਂ ਦਾ।
ਜੇ ਬੰਦਾ ਮੂਹਰਲਾ ਕਰਦਾ ਹੈ, ਉਹਦਾ ਕਰੋ।
ਉਹਨਾਂ ਨੇ ਵੀ ਕੀਤਾ।
ਹਾਂ, ਕਿਵੇਂ?
ਆਹ ਦੇਖ ਇੱਧਰ।
ਛਾਂਪ ਪਾਤੀ?
ਹੋਰ।
ਕਿਹਨੇ ਉਹ ਇਹ?
ਉਹਨੇ ਪਾਤੀ।
ਹੈਂ?
ਉਹ ਕੀ ਲੈਣਾ, ਦੇਖ ਤਾਂ। ਆਹ ਦੇਖ ਤਾਂ ਕਿੰਨੇ ਕੁ ਤੋਲੇ ਦੀ ਹੋਊਗੀ।
ਮੈਨੂੰ ਤਾਂ ਕੀ ਪਤਾ ਅਨਪੜ੍ਹ ਬੰਦੇ ਨੂੰ ਭਾਵੇਂ ਦਾ, ਆਪਣੇ ਤਾਂ ਭਾਈ ਵੱਸ ਤੋਂ ਬਾਹਰ ਐ ਸੋਨਾ ਖਰੀਦਣਾ। ਹੋਊਗੀ ਇਹ ਅੱਧੇ ਕੁ ਤੋਲੇ ਦੀ ਤਾਂ।
ਹਾਂ, ਬਿਲਕੁਲ ਸਹੀ।
ਇਹ ਜਿਹਨੂੰ ਤੂੰ ਭੱਦਲ ਜੀ ਕਹਿੰਦਾ ਨਾ, ਇਹ ਉਹਨੇ ਪਾਈ ਆ।
ਹਾਂ, ਅੱਛਾ, ਉਹਨੇ ਛਾਪ ਤੇਰੇ ਪਾਤੀ।
ਇਹ ਪਾਉਣੀ ਤਾਂ ਪ੍ਰਾਹੁਣੇ ਨੂੰ ਸੀ ਜਿਹਨੂੰ ਕੁੜੀ ਵਿਆਹੀ ਆ।
ਹਾਂ, ਪਾਤੀ ਤੇਰੇ।
ਪਾਤੀ ਮੇਰੇ।
ਹਾਂ।
ਉਹ ਕਹਿੰਦੀ ਵੀ ਉਂਗਲ ਤੁਹਾਡੀ ਖਾਲੀ ਆ, ਵੀ ਪਹਿਲਾਂ ਤੁਸੀਂ ਪਾਓ, ਪ੍ਰਾਹੁਣੇ ਨੂੰ ਤਾਂ ਫੇਰ ਤੇ ਤਿਉਹਾਰ ਤੇ ਪਾ ਲਾਂਗੇ।
ਇਹ ਤਾਂ ਖੈਰ ਤੇਰੀ ਗੱਲ ਖੈਰ ਮੰਨਣ ਵਾਲੀ ਆ ਭਾਈ, 100% ਜਮਾ ਝੂਠ ਨਹੀਂ ਹੈਗਾ। ਤੈਨੂੰ ਛਾਪ ਤਾਂ ਦੇਖ ਪਾਈ ਆ ਉਹਨਾਂ ਨੇ ਟਿਕਾ ਕੇ ਵਧੀਆ, ਜਿਹੜੀ ਤੂੰ ਗੱਲ ਕਰਦਾ ਰਿਹਾ ਤੂੰ ਤੀਵੀਂ ਨੇ।
ਇਹ ਪਾਉਣ ਨੂੰ ਵੀ ਜਿਗਰਾ ਚਾਹੀਦਾ ਤੇ ਇਹ ਕਹਿਣ ਨੂੰ ਵੀ। ਤੈਨੂੰ ਪਤਾ ਕੀ ਰੇਟ ਚੱਲਦਾ ਬਾਜ਼ਾਰ ਦੇ ਵਿੱਚ ਸੋਨੇ ਦਾ?
ਮੈਨੂੰ ਤਾਂ ਭਾਈ ਮਾਤੜ ਬੰਦੇ ਨੂੰ ਕੀ ਪਤਾ ਕੀ ਰੇਟ ਚੱਲਦਾ ਹੈ। ਰੇਟ ਭਲਾ ਜਿਹੜਾ ਮਰਜ਼ੀ ਚੱਲੀ ਜਾਵੇ ਬਾਜ਼ਾਰ ਦੇ ਵਿੱਚ, ਮੈਨੂੰ ਇੰਨਾ ਪਤਾ ਵੀ ਤੇਰਾ ਅੱਧਾ ਤੋਲਾ ਇਹ 11 ਲੱਖ ਚ ਪਿਆ। ਕੁੱਲ ਮਿਲਾ ਕੇ ਗੱਲ ਤਾਂ ਇਹ ਹੈ। ਕਿੰਨਾ ਕੁ ਪੈਸਾ ਲੱਗ ਗਿਆ ਵਿਆਹ ਤੇ ਭਲਾ?
ਮੇਰੇ ਹੱਥੋਂ ਤਾਂ 12 ਲੱਖ ਰੁਪਏ ਨਿਕਲਿਆ।
ਅੱਛਾ, ਤੈਂ ਕਿੰਨਾ ਦਿੱਤਾ ਹੈ?
ਮੈਂ 11 ਲੱਖ ਰੁਪਈਆ।
ਅੱਛਾ, 11 ਲੱਖ ਤੈਂ ਦਿੱਤਾ ਹੈ, 12 ਲੱਖ ਪੱਲੋਂ। ਪਤਾ ਕੁੱਲ ਮਿਲਾ ਕੇ ਫਿਰ ਤਾਂ ਇਹ ਕਿਹਾ ਵੀ ਤੇਰੀ ਕੁੜੀ ਦਾ ਵਿਆਹ ਸੀ, ਉਹਦਾ ਕਿਉਂ ਨਾਂ ਲੈਂਦਾ? ਉਹਨਾਂ ਦਾ ਪੱਲੋਂ ਲੱਖੇ ਲੱਗਿਆ ਹੈ। ਤੈਨੂੰ ਕੀ ਭਲਾ ਫਾਇਦਾ, ਤੈਨੂੰ ਕੀ ਫਾਇਦਾ? ਤੂੰ ਹੀ ਕੱਚਾ ਕੱਚਾ ਹੋਦਾ ਫਿਰੀ ਜਾਂਦਾ।
ਜਿਹੜੇ ਆਹ ਜਿਹੜਾ ਪੈਸੇ ਦੇ ਵਾਧੇ ਘਾਟੇ ਨਾ, ਤੁਸੀਂ ਉਹ ਦੇਖਦੇ ਹੋ।
ਹੈਂ?
ਅਸੀਂ ਮੁਲਾਜ਼ਮ ਲੋਕ ਤਾਂ ਇੱਜ਼ਤ ਦੇਖਦੇ ਹਾਂ।
ਇੱਜ਼ਤ ਦੇ ਭੁੱਖੇ ਹੁੰਦੇ ਹੋ।
ਹਾਂ, ਤੈਨੂੰ ਪਤਾ ਉਹਨਾਂ ਨੇ ਮੇਰੀ ਕਿੰਨੀ ਇੱਜ਼ਤ ਕੀਤੀ? ਮੈਂ ਪੰਜੀ ਨਹੀਂ ਦਿੱਤੀ ਸੀ ਆਰਕੈਸਟਰਾ ਵਾਲਿਆਂ ਨੂੰ। ਉਹ ਬਲਵੀਰ ਚੰਦ ਬੋਲੀ ਜਾਣ, ਬਲਵੀਰ ਚੰਦ 1100 ਰੁਪਈਆ, ਬਲਵੀਰ ਚੰਦ 5100 ਰੁਪਈਆ।
ਅੱਛਾ।
ਮੇਰੀ ਇੱਜ਼ਤ ਨਹੀਂ ਕੀਤੀ।
ਅੱਛਾ, ਵੀ ਲੜਕੀ ਦਾ ਬਾਪ ਹੈ।
ਲੜਕੀ ਦਾ ਬਾਪ ਆ। ਤੇ ਜਦੋਂ ਕੁੜੀ ਤਾਂ ਯਾਰ ਗਲ ਲੱਗ ਕੇ ਉਹਨਾਂ ਮਾਂ ਦੇ ਨਹੀਂ ਰੋਈ ਜਿੰਨਾ ਮੇਰੇ ਰੋਈ ਆ, ਹਿਸਾਬ ਲਾ ਲਾ।
ਕੁੜੀ ਤਾਂ ਗਲ ਪਈ ਆ ਤੇਰੇ, ਕਾਹਨੂੰ ਲਈ ਆ ਗਲ ਰੱਖ ਕੇ
ਉਹ ਗਲ ਨਹੀਂ, ਜਦੋਂ ਨਾ ਪੂਰੇ ਆਹ ਮਿਲਣੀ ਕਰਾਉਣ ਲੱਗੇ, ਕਹਿੰਦੇ ਵੀ ਕੁੜੀ ਦਾ ਪਿਓ ਬੁਲਾਓ। ਮੇਰੀ ਅੱਖਾਂ ਭਰ ਆਈਆਂ ਪੂਰੇ।
ਅੱਛਾ, ਜਦੋਂ ਕਿਹਾ ਵੀ ਬਲਵੀਰ ਚੰਦ ਨੂੰ ਲੈ ਕੇ ਆਓ ਹੈ।
ਉਹਨਾਂ ਨਾਮ ਤਾਂ ਉਹਨਾਂ ਨੇ ਨਹੀਂ ਬੋਲਿਆ, ਕੋਈ ਕਹਿੰਦੇ ਵੀ ਪਿਓ ਦੀ ਮਿਲਣੀ ਕਰਾਓ, ਕੁੜੀ ਦੇ ਪਿਓ ਦੀ।
ਹਾਂ।
ਅੱਖਾਂ ਭਰ ਆਈਆਂ ਮੇਰੀਆਂ।
ਅੱਛਾ।
ਇੰਨੀ ਇੱਜ਼ਤ ਬਹੁਤ ਜ਼ਿਆਦਾ ਕੀਤੀ ਆ, ਮੈਂ ਕਹਿੰਦਾ ਯਾਰ ਤੂੰ ਪੁੱਛੇ ਨਾ ਕੋਈ, ਉਹ ਹਲਵਾਈ ਦਾ ਹਿਸਾਬ ਕਿਤਾਬ ਮੇਰੇ ਕੋਲ, ਕਿੱਥੇ ਜਾਣਾ ਜੀ, ਬਲਵੀਰ ਚੰਦ ਨੂੰ ਪੁੱਛੋ, ਜਨਰੇਟਰ ਬਲਵੀਰ ਚੰਦ ਨੂੰ ਪੁੱਛੋ।
ਫਿਰ ਤਾਂ ਭਾਈ ਤੇਰੀ ਤੀਵੀਂ ਓ ਲਾ ਲੈ। ਮੈਂ ਤਾਂ ਇੱਕ ਗੱਲ ਜਾਣਦਾ, ਚਾਹੇ ਭਾਈ ਬੰਦਾ ਹੈ, ਚਾਹੇ ਭਾਈ ਤੀਵੀਂ ਹੈ, ਚਾਹੇ ਉਹ ਕੁੜੀ ਹੈ, ਚਾਹੇ ਉਹ ਮੁੰਡਾ ਹੈ, ਜੇ ਕੋਈ ਕਿਸੇ ਦਾ ਕਰਦਾ ਹੈ, ਉਹਨੂੰ ਦੁੱਗਣਾ ਦਿਓ ਭਾਈ ਮੋੜ ਕੇ। ਹੈਂ, ਉਪਜਾਊ ਜ਼ਮੀਨ ਜਿੰਨਾ ਦਿਲ ਰੱਖੋ, ਚਾਹੇ ਪਿਆਰ ਕਰੋ, ਚਾਹੇ ਨਫ਼ਰਤ ਕਰੋ, ਜਿਹੋ ਜਿਹਾ ਭਾਈ ਤੁਹਾਨੂੰ ਦੁੱਗਣਾ ਅਗਲਾ ਤੁਹਾਨੂੰ ਦੇਊਗਾ, ਉਹਨੂੰ ਦੁੱਗਣਾ ਵਿਆਜ ਸਮੇਤ ਮੋੜੋ। ਮੈਂ ਤਾਂ ਇਹ ਗੱਲ ਜਾਣਦਾ, ਇੰਨੀ ਕੁ ਗੱਲ ਆ।
ਬਿਲਕੁਲ ਸਹੀ।
ਹੈਂ? ਪਰ ਇੱਕ ਗੱਲ ਗੁੱਸਾ ਨਾ ਕਰੀਂ, ਦੇਖ ਤੇਰਾ ਮੇਲ ਉਹਦੇ ਨਾਲ ਕੋਈ ਨਹੀਂ ਹੈਗਾ। ਹੈਂ? ਉਹ ਪਈ ਆ ਭੈਣ ਦਾ ਕਹਾ ਕਲਕਲੇ ਢੋਲ ਜਿੰਨੀ ਆ, ਚਾਰੇ ਪਾਸੇ ਗੋਲ ਮਟੋਲ ਫੈਲੀ ਹੋਈ।
ਯਾਰ, ਉਹ ਬੱਚੇ ਨੂੰ ਕੁਛ ਨਾ ਕਹਿ। ਪੂਰੇ ਆਹ ਗੱਲ ਤੇਰੀ ਗਲਤ ਆ।
ਕੰਜਰ ਦਾ ਬੱਚਾ ਹੀ ਆ ਹਜੇ ਉਹ, ਪਰੇ ਸਾਲ ਦਾ ਬੱਚਾ ਨਹੀਂ ਤਾਂ ਹੋ ਕੇ ਹਾਂ ਬੁੜ੍ਹੀ ਵੀ ਹੋ ਗਈ। ਹੈਂ?
ਹੁਣ ਕਹਿਣਾ ਕੀ ਚਾਹੁੰਦਾ?
ਕਿੱਥੇ ਦੀ ਆ ਓਏ ਉਹ?
ਉਹ ਯਾਰ, ਮੈਂ ਤੈਨੂੰ ਨਹੀਂ ਦੱਸਦਾ ਪਿੰਡ, ਮੈਂ ਸਾਰੇ ਹੋਰ ਤੇਰੇ ਪਿੰਡ ਦਾ, ਤੈਨੂੰ ਨਹੀਂ ਦੱਸਦਾ।
ਜੇ ਫਿਰ ਪਿੰਡ 'ਚ ਨਹੀਂ ਦੱਸਦਾ, ਫਿਰ ਇੱਥੇ ਕੋਠੇ 'ਚ ਵੀ ਨਾ ਲੈ ਕੇ ਆਇਆ ਕਰੇ, ਕੋਠਾ ਹੀ ਮੇਰਾ ਪਾਇਆ ਹੋਇਆ ਹੈ। ਤੇਰਾ 25% ਭਾਈ ਕੋਠੇ 'ਚ ਹੈਗਾ, 75% ਸਾਡਾ। ਆਪਦਾ ਉਹ ਖੂੰਜੇ 'ਚ ਖੜ ਕੇ ਗੱਲ ਕਰ ਲਿਆ ਕਰ ਜਿਹੜੀ ਕਰਨੀ ਹੁੰਦੀ ਹੈ। ਜੇ ਕੋਠੇ 'ਚ ਲੈ ਕੇ ਆਉਣੀ ਹੈ, ਫਿਰ ਭਾਈ ਮੇਰਾ ਵੀ ਹਿੱਸਾ ਪਵਾ ਵਿੱਚ। ਮੋਟਰ ਸਾਂਝੀ, ਕੋਠਾ ਸਾਂਝਾ, ਪਹੀ ਸਾਂਝੀ, ਮੰਜਾ ਸਾਂਝਾ, ਫਿਰ ਤੀਵੀਂ ਕਿਉਂ ਵੰਡੀ ਭਾਈ ਤੈਂ ਬਾਹਰਲੀ? ਮੈਂ ਕਹਿਣਾ ਤੇਰੇ ਘਰ ਵਾਲੀ ਨੂੰ ਕਹਿਣਾ ਸਾਂਝੀ ਰੱਖਣ ਵਾਸਤੇ।
ਓਏ ਹੱਥ ਬੰਨ੍ਹੇ, ਕੋਠੇ ਤੇ ਤਾਂ ਨਹੀਂ ਮੈਂ ਲੈ ਕੇ ਆਉਂਦਾ। ਜਿੰਨਾ ਤੱਕ ਤੂੰ ਨਹੀਂ ਮਰਦਾ, ਮੈਂ ਤਾਂ ਨਹੀਂ ਲੈ ਕੇ ਆਉਂਦਾ ਕੋਠੇ 'ਚ।
ਮੈਂ ਮਰਦਾ ਹੀ ਨਹੀਂ, ਮੈਂ ਬੀਕਾਨੇਰ ਵਾਲੀ ਖਾਨਾ ਹੈਂ। ਮਰਨ ਭੈਣ ਦੇ ਗੋਲੀਆਂ ਵਾਲੇ, ਮਰਨ ਚਿੱਟੇ ਵਾਲੇ, ਮਰਨ ਕੈਪਸੂਲ ਖਾਣ ਵਾਲੇ। ਕਦੇ ਦੇਖਿਆ ਤੇਰੇ ਵੀ ਭੁੱਕੀ ਖਾਣ ਵਾਲਾ ਬੰਦਾ ਫਲਾਣੇ ਥਾਂ ਆਕੜ ਕੇ ਮਰ ਗਿਆ?
ਨਾ।
ਹੈਂ, ਮੇਰੇ ਵਰਗਾ ਭੁੱਕੀ ਖਾ ਕੇ ਵੱਟ ਘਟਦਾ ਘਟਦਾ ਤਾਂ ਭਾਵੇਂ ਪੂਰਾ ਹੋ ਜਾਏ, ਦੌਰਾ ਪੈ ਜੇ ਓਵਰ ਸਮਾਨ ਵਾਲਾ।
ਨਹੀਂ।
ਪਰ ਕੁੱਤੇ ਦੀ ਮੌਤ ਨਹੀਂ ਮਰਦੇ।
ਭੁੱਕੀ ਖਾ ਕੇ ਬੰਦਾ ਜਿੰਨਾ ਓਵਰ ਜਿੰਨਾ ਮਰਜ਼ੀ ਹੋ ਜਾਵੇ, ਉਹ ਉਲਟੀ ਜ਼ਰੂਰ ਕਰ ਦੂ, ਪਰ ਮਰਦਾ ਨਹੀਂ ਉਹ।
ਮਿਲਿਆ ਤਾਂ ਦੇਖ ਫਿਰ।
ਹਾਂ?
ਮਿਲਿਆ ਤਾਂ ਦੇਖ।
ਤੇਰੀ ਮੇਰੀ ਗੱਲ ਸੁਣ, ਮੈਂ ਜਾਂਦਾ।
ਓਏ।
ਮੈਂ ਫੇਰ ਮਿਲਦਾ ਤੈਨੂੰ। ਉਹ ਬੱਚੇ ਨੂੰ ਕੁਛ ਨਾ ਕਹਿ, ਮਾੜੀ ਮੋਟੀ ਧੌਲਿਆਂ ਦੀ ਸ਼ਰਮ ਕਰ ਲਿਆ ਕਰ।
ਧੌਲੇ ਤਾਂ ਕਾਲੇ ਕਰ ਲੂੰ, ਕੰਜਰ ਦਾ 10 ਰੁਪਏ ਦੀ ਪੁੜੀ ਆਉਂਦੀ ਹੈ। ਹੈਂ?
10 ਰੁਪਏ ਦੀ ਪੁੜੀ ਦੇ ਵਿੱਚ ਤੂੰ ਸੋਨੇ ਵਰਗਾ ਰਗੜ ਦੇਣਾ।
ਓਏ ਬਲਵੀਰਾ।
ਓ।
ਪੁੱਛ ਲੈ।
ਉਹ ਬਾਈ, ਆਹ ਹੱਥ ਬੰਨ੍ਹੇ, ਮੈਂ ਚੱਲਿਆ। 10 ਰੁਪਏ ਦੀ ਪੁੜੀ ਨਾਲ ਤੂੰ ਧੌਲੇ ਕਾਲੇ ਕਰੇਂਗਾ, ਮੇਰਾ ਮੂੰਹ ਕਾਲਾ ਹੋ ਜੂ, ਉਹਨੇ ਕਹਿਣਾ ਤੇਰੀ ਪੱਟ ਕੇ ਲੈ ਗਿਆ।
ਚੋਦਾ ਕਿੱਡਾ ਬੇਸ਼ਰਮ ਬੰਦਾ ਓਏ, ਦੇਖ। ਭੈਣ ਦਾ ਜ਼ਮੀਨ ਨਹੀਂ ਮੰਨਦਾ ਹੈਗਾ ਇਹ। 11 ਲੱਖ ਦੀ ਪਵਾ ਕੇ ਛਾਪ, ਮੇਰਾ ਸਾਲਾ ਉਹ ਛਾਪ ਦਿਖਾਈ, ਦੇਖ ਛਾਪ, ਦੇਖ ਛਾਪ। ਸੱਚੀ ਛਾਪ ਪਾਈ ਹੈ ਤੇਰੇ ਅਗਲੇ ਨੇ 6 ਲੱਖ। ਚੋਦ, ਮੈਂ ਤਾਂ ਕਹਿਣਾ ਧਰ ਕੇ ਹੋਰ ਰਗੜ ਮੇਰੇ ਸਾਲੇ ਨੂੰ, ਜਿਹੜਾ ਇਹਦੇ ਕੋਲੇ ਭੈਣ ਦਾ ਹੈਗਾ। ਸਰਕਾਰ ਦਾ ਪੈਸਾ ਖਾ ਖਾ ਕਿਵੇਂ ਗੋਗੜਾਂ ਫੁਲਾਈਆਂ ਨੇ।